ਬੀਤੀ ਸ਼ਾਮ ਜੋ ਦਿੱਲੀ 'ਚ ਧਮਾਕਾ ਹੋਇਆ, ਉਸ ਦੇ ਗੂੰਜ ਹੁਣ ਦੇਸ਼ ਭਰ 'ਚ ਦਿਖਾਈ ਦੇ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਵੱਡੇ ਤੋਂ ਵੱਡੇ ਆਪਰੇਸ਼ਨ ਹੋ ਰਹੇ ਨੇ। ਇਸੇ ਦੇ ਤਹਿਤ ਪੰਜਾਬ ਵਿੱਚ ਵੀ ਲਗਾਤਾਰ ਐਕਸ਼ਨ ਜਾਰੀ ਹੈ ਤੇ ਪੰਜਾਬ ਪੁਲਿਸ ਅਲਰਟ ਤੇ ਹੋਣ ਕਾਰਨ ਸੂਬਾ ਸਰਚ ਅਭਿਆਨ ਚਲਾ ਰਹੀ ਹੈ, ਜਿਸ ਦੇ ਮੱਦੇਨਜ਼ਰ ਚੱਪੇ ਚੱਪੇ ਤੇ ਧਿਆਨ ਰੱਖਿਆ ਜਾ ਰਿਹਾ ਤੇ ਇਸੇ ਦੇ ਤਹਿਤ ਬਠਿੰਡਾ, ਪਟਿਆਲਾ, ਹੁਸ਼ਿਆਰਪੁਰ, ਜਲੰਧਰ ਹਰ ਥਾਂ ਤੇ railwaystation ਤੇ ਜਾ ਕੇ ਚੈਕਿੰਗ ਕੀਤੀ ਗਈ ਹੈ ਅਤੇ ਹਰ ਇੱਕ ਬੈਗ ਨੂੰ ਤਰੀਕੇ ਨਾਲ ਫਰੋਲਿਆ ਗਿਆ ਹੈ, ਤਰੀਕੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੇ ਜਿਹੜੇ ਆ ਸਮੱਗਰੀ ਕਿਸੇ ਤਰ੍ਹਾਂ ਦੀ ਨਾ ਜਿਹੜੀ ਆ ਇੱਧਰ ਤੋਂ ਉੱਧਰ ਨਾ ਜਾ ਸਕੇ ਜਾਂ ਕਿਸੇ ਤਰ੍ਹਾਂ ਦਾ ਹੋਰ ਕੋਈ ਵੱਡਾ ਐਕਸ਼ਨ ਜਾਂ ਕੋਈ ਵੱਡਾ ਧਮਾਕਾ ਨਾ ਕੋਈ ਕਰ ਸਕੇ। ਤਾਂ ਅਜਿਹੇ ਵਿੱਚ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਮੁਹਿੰਮ ਚਲਾਈ ਗਈ ਹੈ, ਸਰਚ ਅਭਿਆਨ। ਤਾਂ ਸਰਚ ਅਭਿਆਨ ਹੈ ਜਿਹੜਾ ਉਹ ਰੇਲਵੇ ਸਟੇਸ਼ਨਾਂ ਤੇ ਕੀਤਾ ਗਿਆ, ਜਿੱਥੇ ਕਿ ਹਰ ਇੱਕ ਬੈਗ ਦੀ ਜਿਹੜੀ ਆ ਤਰੀਕੇ ਨਾਲ ਚੈਕਿੰਗ ਕਰਕੇ ਜਿਹੜੀ ਆ ਜਾਂਚ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਅਜਿਹੀ ਸਮੱਗਰੀ ਨਾ ਹੋਵੇ ਜਿਸ ਨਾਲ ਕਿਸੇ ਨੂੰ ਕੋਈ ਨੁਕਸਾਨ ਹੋ ਸਕੇ। ਤਾਂ ਦਿੱਲੀ ਵਿੱਚ ਦੇਰ ਸ਼ਾਮ ਜਿਵੇਂ ਹੀ ਧਮਾਕਾ ਹੁੰਦਾ ਹੈ ਤਾਂ ਉਸ ਧਮਾਕੇ ਦੀ ਗੂੰਜ ਹੁਣ ਬਾਕੀ ਸੂਬਿਆਂ 'ਚ ਵੀ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਦੇਸ਼ ਦੇ ਕਈ ਸੂਬੇ ਜਿਹੜੇ ਹਾਈ ਅਲਰਟ ਤੇ ਚੱਲ ਰਹੇ ਆ ਤੇ ਉਸੇ ਦੇ ਤਹਿਤ ਪੰਜਾਬ ਵੀ ਹਾਈ ਅਲਰਟ ਤੇ ਹੈ ਤੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਸਰਚ ਅਭਿਆਨ ਚਲਾਇਆ ਗਿਆ ਤੇ railwaystation ਤੇ ਜਾ ਕੇ ਯਾਤਰੀਆਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਬੈਗ ਜਿਹੜੇ ਆ ਚੰਗੀ ਤਰ੍ਹਾਂ ਖੰਗਾਲੇ ਗਏ ਆ, ਫਰੋਲੇ ਗਏ ਆ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਸਮੱਗਰੀ ਉਹ ਜਿਹੜਾ ਕੋਈ ਅੱਗੇ ਨਾ ਲਿਜਾ ਸਕੇ ਜਾਂ ਉਸ ਨਾਲ ਕੋਈ ਗਲਤ ਜਿਹੜੇ ਆ ਸ਼ਰਾਰਤੀ ਅਨਸਰ ਕੋਈ ਵੱਡਾ ਧਮਾਕਾ ਜਾਂ ਕੋਈ ਹੋਰ ਕੰਮ ਨਾ ਕਰ ਸਕੇ। ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਦੇਸ਼ ਵਿੱਚ ਬੀਤੀ ਸ਼ਾਮ ਨੂੰ ਰਾਸ਼ਟਰੀ ਰਾਜਧਾਨੀ ਦਿੱਲੀ ਵਿੱਚ ਲਾਲ ਕਿਲੇ ਮੈਟਰੋ ਸਟੇਸ਼ਨ ਦੇ ਨੇੜੇ ਖੜੀ ਇੱਕ ਕਾਰ ਵਿੱਚ ਵੱਡਾ ਧਮਾਕਾ ਹੁੰਦਾ ਹੈ ਤੇ ਉਸ ਦੀ ਜਿਵੇਂ ਜਾਂਚ ਜਿਹੜੀ ਆ ਸ਼ੁਰੂ ਹੁੰਦੀ ਹੈ ਤਾਂ ਮੌਕੇ ਤੇ ਸਾਹਮਣੇ ਜਾਂਚ ਵਿੱਚ ਆਉਂਦਾ ਹੈ ਕਿ 12 ਲੋਕਾਂ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਹੈ ਤੇ 20 ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਸਭ ਦੇ ਕਾਰਨ ਹੀ ਜਿਹੜੀ ਆ ਸੁਰੱਖਿਆ ਨੂੰ ਲੈ ਕੇ ਵੱਡੀ ਚਿੰਤਾ ਜਿਹੜੀ ਆ ਖੜੀ ਹੋਈ ਆ ਤੇ ਉਸ ਦੇ ਤਹਿਤ ਹੀ ਹੁਣ ਜਿਹੜੇ ਆ ਇਹਨਾਂ ਚਿੰਤਾਵਾਂ ਨੂੰ ਦੂਰ ਰੱਖਣ ਦੇ ਲਈ ਵੱਡੇ ਪੱਧਰ ਤੇ ਸੂਬਾ ਪੁਲਿਸ ਹੈ ਜਿਹੜੀ ਉਹ ਐਕਸ਼ਨ ਜਾਰੀ ਕਰ ਰਹੀ ਹੈ। ਇੱਕ ਤੋਂ ਬਾਅਦ ਇੱਕ ਸਰਚ ਅਭਿਆਨ ਚਲਾਇਆ ਜਾ ਰਿਹਾ ਤੇ ਪੰਜਾਬ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਸਰਚ ਅਭਿਆਨ ਕੀਤਾ ਗਿਆ। ਬਠਿੰਡਾ ਵਿੱਚ ਕੀ ਕੁਝ ਹੋਇਆ ਅਤੇ ਪਟਿਆਲਾ 'ਚ ਕਿਵੇਂ ਸਰਚ ਅਭਿਆਨ ਕੀਤਾ ਗਿਆ, ਇਸੇ ਦੇ ਤਹਿਤ ਹੁਸ਼ਿਆਰਪੁਰ ਵਿੱਚ ਕੀ ਕੁਝ ਹੋਇਆ, ਆਓ ਤੁਹਾਨੂੰ ਸਿੱਧਾ ਸੁਣਾ ਦਿੰਦੇ ਹਾਂ ਪੁਲਿਸ ਅਧਿਕਾਰੀਆਂ ਤੋਂ।
ਕੱਲ੍ਹ ਜੀ ਜਿਹੜਾ ਦਿੱਲੀ 'ਚ ਇਨਸੀਡੈਂਟ ਹੋਇਆ, ਉਹਦੇ ਤਹਿਤ ਸਾਰੇ ਪੰਜਾਬ 'ਚ ਹੀ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸਾਰਿਆਂ ਨੂੰ ਹੀ ਹਾਈਟਨਡ ਸਟੇਟ ਆਫ ਅਲਰਟਨੈਸ the directions ਦਿੱਤੀਆਂ ਗਈਆਂ। ਕੱਲ੍ਹ ਵੀ ਅਸੀਂ ਲੇਟ ਈਵਨਿੰਗ ਪੂਰੇ ਜ਼ਿਲ੍ਹੇ 'ਚ ਸਾਰੇ ਆਫੀਸਰਸ, ਐਸਐਚਓਜ਼ 2-3 ਘੰਟੇ ਦੀ ਨਾਕਾਬੰਦੀ ਕਰਾਈ ਸੀਗੀ ਔਰ ਸਾਰਿਆਂ ਨੂੰ ਸਾਰੇ ਬਠਿੰਡਾ ਪੁਲਿਸ ਨੂੰ ਇਹਦੇ ਬਾਰੇ ਇਨਸਟਰਕਸ਼ਨਸ ਦਿੱਤੀਆਂ ਗਈਆਂ, ਬਰੀਫਿੰਗ ਕੀਤੀ ਗਈ ਹੈ ਕਿ ਸਾਨੂੰ ਸਾਰਿਆਂ ਨੂੰ ਹਾਈ ਅਲਰਟ ਤੇ ਰਹਿਣਾ ਹੈ। ਇਹਦੇ ਤਹਿਤ ਹੀ ਅੱਜ ਅਸੀਂ ਬਠਿੰਡਾ ਦਾ ਜਿਹੜਾ ਮੇਨ ਰੇਲਵੇ ਜੰਕਸ਼ਨ ਹੈ, ਇੱਥੇ ਇੱਕ ਸਰਚ ਆਪਰੇਸ਼ਨ ਕੀਤਾ ਹੈ। ਮੇਰੇ ਨਾਲ SP city Narinder Singh, DSP city 1 Jaswinder, DSP D Sandeep Bhati ਔਰ ਡੀਐਸਪੀ ਸਪੈਸ਼ਲ ਕ੍ਰਾਈਮ ਕਰਮਜੀਤ ਹੈ ਤੇ ਨਾਲ ਸਾਡੇ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ ਔਰ ਐਸਐਚਓ ਥਰਮਲ ਵੀ ਹੈ। ਅਸੀਂ ਆਲੇ ਦੁਆਲੇ ਦੇ ਹੋਟਲਸ ਦੀ ਵੀ ਚੈਕਿੰਗ ਕਰ ਰਹੇ ਤੇ ਸਾਰੀ ਜਿਹੜੀ ਫੋਰਸ ਤੇ ਚੈਕਿੰਗ ਤੇ ਆਈ ਸੀ, ਉਹਨਾਂ ਨੂੰ ਇਹੀ ਬਰੀਫ ਕੀਤਾ ਹੈ ਕਿ ਇਸ ਚੀਜ਼ ਨੂੰ ਬਹੁਤ ਜ਼ਿਆਦਾ ਸੈਂਸਿਟਿਵਲੀ ਡੀਲ ਕਰਨਾ ਹੈ ਔਰ ਇਸੇ ਤਰ੍ਹਾਂ ਸਾਡੇ ਜ਼ਿਲ੍ਹੇ ਦੀ ਹੋਰ ਵੀ ਜਿਹੜੀ ਸੈਂਸਿਟਿਵ ਐਸਟੈਬਲਿਸ਼ਮੈਂਟਸ ਹੈ, ਉੱਥੇ ਅਸੀਂ ਪੂਰੀ ਧਿਆਨ ਨਾਲ ਚੈਕਿੰਗ ਕਰਦੇ ਰਵਾਂਗੇ।
ਇਹੀ ਅਪੀਲ ਹੈ ਜੀ, ਜੇ ਤੁਹਾਡੇ ਆਂਢ ਗੁਆਂਢ 'ਚ ਕੋਈ ਵੀ ਸ਼ੱਕੀ ਅਣਪਛਾਤਾ ਬੰਦਾ ਜਿਹੜਾ ਪਹਿਲਾਂ ਨਹੀਂ ਦੇਖਿਆ ਗਿਆ ਜਾਂ ਕੋਈ ਵੀ ਲਵਾਰਿਸ ਵਸਤੂ ਜਿਹਨੂੰ ਕੋਈ ਕਲੇਮ ਨਹੀਂ ਕਰ ਰਿਹਾ, ਕੋਈ ਸੂਟਕੇਸ ਹੋਵੇ, ਕੋਈ ਪ੍ਰੈਸ਼ਰ ਕੁੱਕਰ ਹੋਵੇ, ਤੇ ਉਹਦੇ ਬਾਰੇ ਤੁਰੰਤ 112 ਤੇ ਤੇ ਪਟਿਆਲਾ ਪੁਲਿਸ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਉਹਨੂੰ ਮੈਨੇਜ ਕਰੀਏ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈਗਾ ਦਿੱਲੀ ਦੇ ਵਿੱਚ। In the wake of that incident and routine ਦੇ ਵਿੱਚ ਵੀ ਅਸੀਂ ਇੱਦਾਂ ਦੀ ਚੈਕਿੰਗ ਕਰਦੇ ਹਾਂ, ਬਟ ਹੁਣ ਰੈੱਡ ਅਲਰਟ ਹੋ ਰੱਖਿਆ ਹੈ। ਸਾਡੇ ਇਸ 'ਤੇ ਵੀ ਪੂਰੀ ਮੁਸਤੈਦ ਹੈ ਪੰਜਾਬ ਪੁਲਿਸ, ਹੁਸ਼ਿਆਰਪੁਰ ਪੁਲਿਸ ਐਂਡ ਜਗ੍ਹਾ ਜਗ੍ਹਾ ਤੇ ਅਸੀਂ ਪਬਲਿਕ ਪਲੇਸਿਸ ਦੇ ਵਿੱਚ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈਗੀ ਸੀਨੀਅਰ ਆਫਸਰਸ ਦੇ ਤਹਿਤ। railwaystation, ਬੱਸ ਸਟੈਂਡਸ, ਮਾਰਕੀਟਸ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ, ਮੋਬਾਈਲ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ। ਸਾਡੇ ਆਫਸਰਸ ਸਿਵਲ ਕਲੋਥਸ ਦੇ ਵਿੱਚ ਵੀ ਮੁਸਤੈਦ ਹੈਗੇ। We are in total coordination with intelligence agency, ਸਾਡੀ ਸਪੈਸ਼ਲ ਬ੍ਰਾਂਚਸ ਐਂਡ ਵੱਖ-ਵੱਖ ਥਾਵਾਂ ਤੇ ਸਾਡੇ ਸੋਰਸਸ ਵੀ ਐਕਟਿਵ ਹੈ ਐਂਡ ਹੁਸ਼ਿਆਰਪੁਰ ਪੁਲਿਸ ਪੂਰੀ ਮੁਸਤੈਦੀ ਨਾਲ ਆਪਣਾ ਕੰਮ ਕਰ ਰਹੀ ਹੈ ਸੋ that ਇੱਥੇ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਐਂਡ ਹੁਸ਼ਿਆਰਪੁਰ ਨੂੰ ਅਸੀਂ ਸੇਫ ਐਂਡ ਸਾਊਂਡ ਰੱਖਾਂਗੇ।